ਨਗਰ ਕੌਂਸਲ ਦੇ ਧਿਆਨ ਵਿੱਚ ਆਇਆ ਸੀ ਕੋਈ ਕਿ ਪ੍ਰਤਾਪ ਕਲੋਨੀ ਦੇ ਵਿੱਚ ਕੁਝ ਬੰਦੇ ਕੋਈ ਨਜਾਇਜ਼ ਉਸ ਜਗ੍ਹਾ 'ਤੇ ਉਸਾਰੀ ਕਰ ਰਹੇ, ਆਪਣੀ ਮਾਲਕੀ ਤੋਂ ਇਲਾਵਾ ਜਗ੍ਹਾ 'ਤੇ ਉਸਾਰੀ ਕਰ ਰਹੇ। ਇਸ ਦੇ ਬਾਰੇ ਧਿਆਨ ਵਿੱਚ ਆਇਆ ਉਹਨਾਂ ਨੂੰ 24/1/25 ਨੂੰ ਅਸੀਂ ਦੋ ਬੰਦਿਆਂ ਨੂੰ ਨੋਟਿਸ ਕੱਢਿਆ ਸੀ ਕਿ ਤੁਸੀਂ ਆਪਣੀ ਮਾਲਕੀ ਤੋਂ ਇਲਾਵਾ ਜ਼ਮੀਨ 'ਤੇ ਕਬਜ਼ਾ ਕਰ ਰਹੇ, ਇਸ ਨੂੰ ਦੂਰ ਕੀਤਾ ਜਾਵੇ। ਉਹਨਾਂ ਵੱਲੋਂ ਨਾ ਅਸੀਂ ਨਾ ਕਰਦੇ, ਉਹਨਾਂ ਨੂੰ ਅਸੀਂ 172 ਦਾ ਨੋਟਿਸ ਕੱਢਿਆ ਸੀ ਕਿ ਤੁਸੀਂ ਖੁਦ ਹਟਾਓ, ਨਹੀਂ ਤਾਂ ਤੁਹਾਡੇ ਹਰਜੇ ਖਰਚੇ 'ਤੇ ਅਸੀਂ ਕਰ ਦਾਂਗੇ। ਉਹਨਾਂ ਵੱਲੋਂ ਨਾ ਹਟਾਏ ਜਾਣ 'ਤੇ ਅਸੀਂ ਫਿਰ ਇਹ ਜਿਹੜੀ ਕਾਰਵਾਈ ਹੈ, 3-3 ਤਰੀਕ ਨੂੰ ਸਾਡਾ ਜਿਹੜਾ ਇਨਫੋਰਸਮੈਂਟ ਵਿੰਗ ਹੈ, ਉਹਨਾਂ ਨੇ ਇਹਨੂੰ ਹਟਾਉਣ ਲਈ ਕਾਰਵਾਈ ਕੀਤੀ ਸੀ, ਜੋ ਕਿ ਰੂਲਾਂ ਅਤੇ ਨਿਯਮਾਂ ਅਨੁਸਾਰ ਬਿਲਕੁਲ ਸਹੀ व ਦਰੁਸਤ ਹੈ। ਇਹ ਸਾਡੀ ਕੋਈ ਵਾਲਾ ਨਹੀਂ ਹੈ।
ਸਰ, ਉੱਥੇ ਕੋਈ ਗੱਲਬਾਤ ਹੋਈ ਸੀ ਕੋਈ ਉਹ?
ਹਾਂ, ਜਦ ਇਹ ਗਏ ਤਾਂ ਨਿਮਨ ਹਸਤਾਖਰੀ ਦੇ ਧਿਆਨ ਵਿੱਚ, ਜਿਹੜਾ ਮੇਰੇ ਧਿਆਨ ਵਿੱਚ ਜਿਹੜੀ ਟੀਮ ਗਈ ਸੀ, ਉਸ ਟੀਮ ਦੇ ਵਿੱਚ ਸੀ ਸਾਡੇ ਬਿਲਡਿੰਗ ਇੰਸਪੈਕਟਰ ਸੀ, ਡਰਾਫਟਮੈਨ ਸੀ, ਸੁਪਰਡੈਂਟ ਸਾਹਿਬ ਸੀ ਅਤੇ ਸਾਡਾ ਆਫਿਸ ਦਾ ਅਸਿਸਟੈਂਟ ਸੀ। ਇਹਨਾਂ ਵੱਲੋਂ ਗਿਆ ਵੀ ਜਦ ਅਸੀਂ ਉੱਥੇ ਜਾ ਕੇ ਕਰਨ ਗਏ ਤਾਂ ਲਗਭਗ 12 ਵਜੇ ਦੇ ਆਸ-ਪਾਸ ਇੱਕ ਸ਼੍ਰੀ ਪਵਨ ਕੁਮਾਰ ਪਿੰਕਾ ਜੀ ਹੈ, ਉਹਨਾਂ ਨੇ ਆ ਕੇ ਕੌਂਸਲ ਦੇ ਅਧਿਕਾਰੀਆਂ ਨਾਲ ਬਹਿਸ ਬਾਸੀ ਹੋਈ ਅਤੇ ਬਦਸਲੂਕੀ ਕੀਤੀ ਸੀ, ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਉਹਨਾਂ ਨੂੰ ਸਮਝਾਇਆ ਕਿ ਅਸੀਂ ਦਫ਼ਤਰੀ ਮੁਲਾਜ਼ਮ ਹੈ, ਵੀ ਦਫ਼ਤਰੀ ਕਾਰਵਾਈ ਕਰ ਰਹੇ। ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਉੱਥੇ ਸਥਿਤੀ ਤਣਾਅ ਵਾਲੀ ਹੋ ਗਈ। ਸਥਿਤੀ ਤਣਾਅ ਵਾਲੀ ਹੋਣ ਕੇ ਉੱਥੇ ਲੜਾਈ ਝਗੜਾ ਹੋ ਸਕਦਾ ਸੀ। ਇਸ ਕਰਕੇ ਅੱਧ ਕੁ ਪ੍ਰਤੀ ਲਗਭਗ ਇਨਕਰੋਚਮੈਂਟ ਹਟਾ ਕੇ ਵਾਪਿਸ ਆ ਗਏ ਅਤੇ ਉਸ 'ਤੇ ਅਸੀਂ ਕਾਰਵਾਈ ਕੀਤੀ। ਅਸੀਂ ਇਸ ਦੇ ਲਈ ਪੁਲਿਸ ਵਿਭਾਗ ਨੂੰ ਲਿਖਿਆ ਸੀ, ਜਿਹੜੇ ਤੱਥ ਜਾਣੂ ਕਰਾਏ, ਜੋ ਕਾਰਵਾਈ ਕੀਤੀ ਬਾਅਦ 'ਚੋਂ ਪੁਲਿਸ ਵਿਭਾਗ ਨੇ ਕੀਤੀ।
ਕੀ ਬਣਿਆ ਉਹਦਾ ਫਿਰ?
ਮੇਰੀ ਜਾਣਕਾਰੀ ਦੇ ਵਿੱਚ ਆਇਆ ਕਿ ਇਸ 'ਤੇ ਪੁਲਿਸ ਵਿਭਾਗ ਵੱਲੋਂ ਉਸ ਦੇ ਉੱਪਰ ਕੋਈ FIR ਵਗੈਰਾ ਜਾਂ ਕਾਨੂੰਨੀ ਕਾਰਵਾਈ ਕੀਤੀ ਦਰਜ ਕੀਤੀ।
ਕੁਛ ਪਾਰਟੀ ਦੇ ਬੰਦੇ ਇੱਥੇ ਧਰਨਾ ਵੀ ਧੁਰਨਾ ਲਾਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਇਸ ਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਹੋਣਾ ਧਰਨਾ ਸੀ ਜਿਹੜਾ, ਬਿਲਕੁਲ ਜਿਹੜੀ ਕੌਂਸਲ ਨੇ ਕਾਰਵਾਈ ਕੀਤੀ ਬਿਲਕੁਲ ਨਿਯਮਾਂ ਅਨੁਸਾਰ ਕੀਤੀ। ਕੌਂਸਲ ਦੀ ਸਰਕਾਰੀ ਜ਼ਮੀਨ 'ਤੇ ਕਿਸੇ ਵੀ ਵਿਅਕਤੀ ਨੂੰ ਕਬਜ਼ਾ ਕਰਨ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਬਣੋ, ਆਪਣੇ ਏਰੀਏ ਦੇ ਵਿੱਚ ਆਪਣੀ ਮਾਲਕੀ ਦੇ ਉੱਪਰ ਕੌਂਸਲ ਤੋਂ ਵਿਧੀਵਤ ਤਰੀਕੇ ਨਾਲ ਮਨਜ਼ੂਰੀ ਲੈ ਕੇ ਕੰਸਟਰਕਸ਼ਨ ਕਰੋ, ਕੌਂਸਲ ਨੂੰ ਕੋਈ ਇਤਰਾਜ਼ ਨਹੀਂ ਹੈ। ਜੇ ਆਪਣੀ ਮਾਲਕੀ 'ਤੇ ਕੋਈ ਕੰਸਟਰਕਸ਼ਨ ਕਰਨੀ ਹੈ, ਉਹਦਾ ਬਕਾਇਦਾ ਤੌਰ 'ਤੇ ਨਕਸ਼ਾ ਪਾਸ ਕਰਾਓ। ਜੇ ਕੋਈ ਨਕਸ਼ਾ ਪਾਸ ਨਹੀਂ ਕਰੇਗਾ ਤੇ ਪੰਜਾਬ ਮਿਊਨਿਸਪਲ ਐਕਟ 1911 ਦੀ ਧਾਰਾ 195, 195 ਏ ਅਧੀਨ ਕਾਰਵਾਈ ਕਰਾਂਗੇ, ਉਹ ਹਟਾਉਣ ਦੀ ਕਾਰਵਾਈ ਕਰ ਸਕਦੇ। ਜੇ ਕੋਈ ਬੰਦਾ ਕੌਂਸਲ ਦੀ ਮਨਜ਼ੂਰੀ ਤੋਂ ਪ੍ਰਵਾਨਿਤ ਨਕਸ਼ੇ ਦੇ ਖਿਲਾਫ ਕੋਈ ਉਸਾਰੀ ਕਰਦਾ ਹੈ ਤਾਂ ਉਹਦੇ ਵਿਰੁੱਧ 195 ਡੀ ਦੇ ਤਹਿਤ ਕਾਰਵਾਈ ਕਰਾਂਗੇ। ਜੇਕਰ ਕੋਈ ਬੰਦਾ ਆਪਣੀ ਜ਼ਮੀਨ ਤੋਂ ਇਲਾਵਾ ਕਿਸੇ ਸਰਕਾਰੀ ਜਾਂ ਹੋਰ ਜ਼ਮੀਨ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਅਸੀਂ ਉਹਦੇ ਉੱਪਰ ਇਹ ਤਾਂ ਪੰਜਾਬ ਮਿਊਨਿਸਪਲ ਐਕਟ 1911 ਦੇ ਧਾਰਾ 172 ਅਧੀਨ ਕਾਰਵਾਈ ਕਰਾਂਗੇ, ਉਹਨੂੰ ਹਟਾਵਾਂਗੇ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਇਹ ਧਾਰਮਿਕ ਜਗ੍ਹਾ ਸੀਗੀ, ਵੈਸੇ ਸੀਗੀ, ਪ੍ਰਾਈਵੇਟ ਸੀਗੀ ਜਗ੍ਹਾ?
ਜੀ ਨਹੀਂ, ਕਿਸੇ ਧਾਰਮਿਕ ਜਗ੍ਹਾ 'ਤੇ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਇਹ ਝੂਠਾ ਤੇ ਸਰਾਸਰ ਬੇਬੁਨਿਆਦ ਹੈ। ਦੋ ਪ੍ਰਾਈਵੇਟ ਬੰਦੇ ਉਹਦੇ 'ਤੇ ਆਪਣੇ ਮਾਲਕੀ ਤੋਂ ਇਲਾਵਾ ਕੰਸਟਰਕਸ਼ਨ ਕਰ ਰਹੇ ਸੀ। ਅਸੀਂ ਜਿਹੜੇ ਹੁਣ ਨੋਟਿਸ ਕੱਢੇ, ਇਹ ਨੋਟਿਸ ਕੱਢੇ ਸੀ। ਇੱਕ ਨੋਟਿਸ ਇਸ ਬੰਦੇ ਨੂੰ ਕੱਢਿਆ ਸੀ, ਇੱਕ ਨੋਟਿਸ ਅਸੀਂ ਦੂਸਰਾ ਇਹ ਕੱਢਿਆ ਸੀ, ਜਾਰੀ ਕੀਤਾ ਸੀ ਕੌਂਸਲ ਨੇ। ਉਸ 'ਤੇ ਨਾ ਹਟਣ ਦੇ ਬਾਵਜੂਦ ਕੀਤਾ ਤੇ ਕਾਰਵਾਈ ਕੀਤੀ ਗਈ। ਸਾਡੇ ਰੂਲਾਂ, ਬਿਲਕੁਲ ਰੂਲਾਂ ਅਨੁਸਾਰ ਹੈ, ਹਦਾਇਤਾਂ ਅਨੁਸਾਰ ਹੈ। ਕਿਸੇ ਹਦਾਇਤ ਨੂੰ ਅਣਗੌਲਿਆ ਨਹੀਂ ਗਿਆ, ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ ਗਈ। ਸਰਕਾਰੀ ਜ਼ਮੀਨ ਨੂੰ ਖਾਲੀ ਕਰਾਉਣ ਲਈ ਜੋ ਕਾਰਵਾਈ ਕੀਤੀ ਗਈ, ਰੂਲਾਂ ਦੇ ਨਿਯਮਾਂ ਅਨੁਸਾਰ ਬਿਲਕੁਲ ਸਹੀ व ਦਰੁਸਤ ਹੈ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਬਜ਼ੇ ਕਰਦੇ ਆ?
ਮੈਂ ਸ਼ਹਿਰ ਵਾਸੀਆਂ ਲਈ ਇਹੀ ਬੇਨਤੀ ਕਰ ਰਿਹਾ ਕਿ ਇੱਕ ਜ਼ਿੰਮੇਵਾਰ ਨਾਗਰਿਕ ਬਣੋ, ਆਪਣੀ ਹੀ ਮਾਲਕੀ ਦੇ ਉੱਪਰ ਉਸਾਰੀ ਕਰੋ, ਉਹ ਵੀ ਕੌਂਸਲ ਦੀ ਪ੍ਰਵਾਨਗੀ ਨਾਲ। ਆਪਣੀ ਮਾਲਕੀ ਦੇ ਉੱਪਰ ਕੌਂਸਲ, ਹਰ ਉਸਾਰੀ ਦਾ ਕੌਂਸਲ ਤੋਂ ਨਕਸ਼ਾ ਪਾਸ ਕਰਾਉਣਾ ਲਾਜ਼ਮੀ ਹੈ। ਆਪਣੀ ਕੰਸਟਰਕਸ਼ਨ ਵੀ ਕੋਈ ਕਰ ਰਹੇ ਹੋ ਤਾਂ ਉਹਦਾ ਮਿਊਨਿਸਪਲ ਕੌਂਸਲ ਤੋਂ ਨਕਸ਼ਾ ਪਾਸ ਕਰੋ। ਮੇਰੀ ਇਹੀ ਬੇਨਤੀ ਹੈ ਸਾਰਿਆਂ ਲਈ। ਨਮਸਕਾਰ।